ਚੋਜੀ ਮੇਰੇ ਪਿਆਰਿਆ, ਚੋਜੀ ਮੇਰੇ ਗੋਬਿੰਦਾ, ਚੋਜੀ ਮੇਰੇ ਪਿਆਰਿਆ, ਚੋਜੀ ਮੇਰੇ ਪਿਆਰਿਆ, ਚੋਜੀ ਮੇਰੇ ਪਿਆਰਿਆ, ਵਾਹਿਗੁਰੂ। ਵੱਡਾ ਤੇਰਾ।
ਵੀਡੀਓ ਨੂੰ ਦੇਖ ਰਹੇ ਸਾਰੇ ਮਾਈਆਂ ਭਾਈਆਂ ਨੂੰ, ਬੱਚੇ ਬਜ਼ੁਰਗਾਂ ਨੂੰ, ਭੈਣਾਂ ਭਰਾਵਾਂ, ਮਾਤਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਨਵੀਂ ਹੋਰ ਵੀਡੀਓ ਬਲੌਗ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਗੁਰਦੁਆਰਾ ਸਾਹਿਬ ਦੇ ਵੀਡੀਓ ਤੇ ਬਲੌਗ ਬਣਾਉਣੇ ਆ ਜੀ। ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਆਪਾਂ ਅੱਜ ਫਿਰ ਗੁਰਦੁਆਰਾ ਸਾਹਿਬ ਜਾ ਰਹੇ ਆ ਜੀ। ਤੇ ਉਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਿੱਖ ਇਤਿਹਾਸ ਵਿੱਚ ਮੁੱਖ ਸਥਾਨ ਰੱਖਦਾ ਹੈ ਜੀ। ਤੇ ਉਸ ਗੁਰਦੁਆਰਾ ਸਾਹਿਬ ਨੂੰ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਚਰਨ ਛੋਹ ਪ੍ਰਾਪਤ ਹੈ ਜੀ। ਤੇ ਆਪਾਂ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਦਾ ਐਡਰੈਸ ਵੇਖਦੇ ਹਾਂ ਜੀ, ਤੇ ਐਡਰੈਸ ਤੁਹਾਨੂੰ ਦੱਸਾਂਗੇ, ਉੱਥੋਂ ਦਾ ਇਤਿਹਾਸ ਪੜ੍ਹਦੇ ਹਾਂ ਜੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਾਰਾ। ਤੇ ਪਿਛਲੇ ਵਲੌਗ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਆਓ ਹੁਣ ਆਪਾਂ ਇਹ ਵਲੌਗ ਕੰਟੀਨਿਊ ਕਰਦੇ ਹਾਂ। ਤੇ ਇਹ ਆ ਜੀ ਗੁਰਦੁਆਰਾ ਸਾਹਿਬ ਦਾ ਮੇਨ ਐਂਟਰੀ ਗੇਟ, ਦਰਸ਼ਨੀ ਡਿਉਢੀ, ਗੁਰਦੁਆਰਾ ਰੇਰੂ ਸਾਹਿਬ, ਪਾਤਸ਼ਾਹੀ ਦਸਵੀਂ, ਅਨੰਦਪੁਰ ਸਾਹਨੇਵਾਲਾ। ਤੇ ਆਪਾਂ ਅੰਦਰ ਚੱਲਦੇ ਹਾਂ ਜੀ, ਮੱਥਾ ਟੇਕਦੇ ਹਾਂ ਜੀ। ਤੇ ਇਸ ਤਰਫ ਮੋਟਰਸਾਈਕਲ ਪਾਰਕ ਕੀਤਾ ਆਪਾਂ। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਜੀ। ਤੇ ਗੁਰਦੁਆਰਾ ਸਾਹਿਬ ਦੇ ਅੰਦਰ ਆਉਂਦੇ ਨਾਲ ਹੀ ਸੱਜੇ ਹੱਥ ਜੋੜਾ ਘਰ ਬਣਿਆ ਜੀ, ਇੱਥੇ ਜੋੜੇ ਜਮ੍ਹਾਂ ਕਰਾਉਣੇ ਆ। ਉਸ ਤੋਂ ਅੱਗੇ ਦਫ਼ਤਰ ਦੇਗ ਦੀ ਪਰਚੀ ਤੇ ਦੇਗ ਇੱਥੋਂ ਪ੍ਰਾਪਤ ਕਰੋ ਜੀ। ਸਾਹਮਣੇ ਦੇਗ ਦਾ ਪ੍ਰਸ਼ਾਦ ਲਵਾਂਗੇ ਤੇ ਪਰਚੀ ਕਟਾਵਾਂਗੇ ਤੇ ਅੱਗੇ ਚੱਲਦੇ ਹਾਂ। ਸਾਹਮਣੇ ਗੁਰਦੁਆਰਾ ਸਾਹਿਬ, ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਹੈ ਜੀ। ਕੜਾਹ ਪ੍ਰਸ਼ਾਦ ਦੀ ਦੇਗ ਕਰਾ ਲਈ ਆਪਾਂ ਤੇ ਹੁਣ ਮੱਥਾ ਟੇਕਦੇ ਹਾਂ ਜੀ। ਪੌੜੀਆਂ ਚੜ੍ਹ ਕੇ ਅੰਦਰ ਦਰਬਾਰ ਸਾਹਿਬ ਵਿੱਚ ਜਾਂਦੇ ਹਾਂ।
ਤੇ ਸਾਹਮਣੇ ਉਹ ਰੇਰੂ ਦਾ ਦਰਖਤ ਹੈ ਜੀ, ਜਿਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਰੇਰੂ ਸਾਹਿਬ ਪਿਆ ਹੈ ਜੀ। ਤੇ ਅੱਗੇ ਜਾ ਕੇ ਆਪਾਂ ਇੱਥੋਂ ਦੇ ਇਤਿਹਾਸ ਦੀ ਗੱਲਬਾਤ ਵੀ ਕਰਦੇ ਹਾਂ ਜੀ। ਪਹਿਲਾਂ ਮੱਥਾ ਟੇਕ ਆਈਏ, ਪ੍ਰਸ਼ਾਦਾ ਪਾਣੀ ਛਕ ਲਈਏ। ਵਾਹਿਗੁਰੂ, ਵਾਹਿਗੁਰੂ। ਸਾਹਮਣੇ ਨਿਸ਼ਾਨ ਸਾਹਿਬ।
ਬ੍ਰਹਮ ਕੇ ਬੰਧਨ ਕਾਟੋ ਪਰਮੇਸ਼ਰ, ਨਾਨਕ ਕੇ ਪ੍ਰਭ ਸਦਾ ਕਿਰਪਾਲ। ਨਾਨਕ ਕੇ ਸਦਾ ਕਿਰਪਾਲ।
ਸਾ ਧਰਤੀ ਪਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਆਏ। ਤੇ ਹੁਣ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਗੱਲ ਕਰਦੇ ਹਾਂ ਜੀ। ਇਸ ਅਸਥਾਨ ਨੂੰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਰਸਨਾ ਛੋਹ, ਚਰਨ ਛੋਹ ਪ੍ਰਾਪਤ ਹੈ ਜੀ। ਤੇ ਜਦੋਂ ਗੁਰੂ ਸਾਹਿਬ ਜੀ ਮਾਛੀਵਾੜੇ ਤੋਂ ਉੱਚ ਦਾ ਪੀਰ ਬਣ ਕੇ ਇਸ ਤਰਫ ਨੂੰ ਆਏ, ਕਟਾਣਾ ਸਾਹਿਬ ਸਾਹਨੇਵਾਲ ਹੁੰਦੇ ਹੋਏ ਇੱਥੇ ਪਹੁੰਚੇ ਤੇ 16-17 ਪੋਹ ਦੀ ਠੰਡੀ ਰਾਤ ਇੱਥੇ ਉਹਨਾਂ ਦੋ ਰਾਤਾਂ ਬਤੀਤ ਕੀਤੀਆਂ। ਤੇ ਜਦੋਂ ਸਵੇਰੇ ਉੱਠ ਕੇ ਉਹਨਾਂ ਇੱਥੇ ਰੇਰੂ ਦੀ ਦਾਤਣ ਕੀਤੀ ਅਤੇ ਉਹ ਬਹੁਤ ਖੁਸ਼ ਹੋਏ। ਤੇ ਉਸ ਸਮੇਂ ਦੌਰਾਨ ਹੀ ਇੱਥੇ ਸੰਗਤਾਂ ਵੀ ਪਹੁੰਚ ਗਈਆਂ ਸਨ। ਸੰਗਤਾਂ ਦਾ ਭਾਰੀ ਇਕੱਠ ਦੇਖ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤੇ, ਸਾਨੂੰ ਇੱਥੇ ਅਨੰਦਪੁਰ ਵਰਗੀ ਮੌਜ ਪ੍ਰਾਪਤ ਹੋਈ ਹੈ। ਬਹੁਤ ਹੀ ਸੋਹਣੀ ਹਵਾ, ਖੁੱਲ੍ਹਾ ਡੁੱਲ੍ਹਾ ਮਾਹੌਲ ਦੇਖ ਕੇ ਬਹੁਤ ਖੁਸ਼ ਹੋਏ। ਉਸ ਤੋਂ ਬਾਅਦ ਸੰਗਤਾਂ ਨੇ ਗੁਰੂ ਸਾਹਿਬ ਜੀ ਨੂੰ ਕਿਹਾ, ਸਾਨੂੰ ਨਿਸ਼ਾਨੀ ਵਜੋਂ ਕੋਈ ਚੀਜ਼ ਦੇ ਕੇ ਜਾਓ।
ਅਤੇ ਸੰਗਤਾਂ ਦਾ ਭਾਰੀ ਇਕੱਠ, ਉਹਨਾਂ ਦੀ ਸੇਵਾ ਭਾਵਨਾ ਦੇਖ ਕੇ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਤੋਂ ਬਹੁਤ ਖੁਸ਼ ਹੋਏ ਅਤੇ ਉਹਨਾਂ ਨੇ ਬਚਨ ਕੀਤਾ ਕਿ ਜਿਹੜੀ ਰੇਰੂ ਦੀ ਦਾਤਣ ਉਹਨਾਂ ਨੇ ਕੀਤੀ ਹੈ, ਉਹ ਰੇਰੂ ਦੀ ਦਾਤਣ ਉਹਨਾਂ ਨੇ ਇੱਥੇ ਹੇਠਾਂ ਦੱਬਤੀ ਅਤੇ ਇਸ ਦਾ ਬਹੁਤ ਹੀ ਵਿਸ਼ਾਲ ਰੁੱਖ ਬਣ ਗਿਆ। ਉਹਨਾਂ ਨੇ ਕਿਹਾ ਕਿ ਜਿਹੜੀ ਇਹ ਰੇਰੂ ਦੀ ਦਾਤਣ ਅਸੀਂ ਦੱਬੀ ਹੈ, ਇਹ ਨਿਸ਼ਾਨੀ ਜੁਗਾਂ ਜੁਗੰਤਰਾਂ ਤੀਕਰ ਚੱਲਦੀ ਰਹੇਗੀ। ਤੇ ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਰੇਰੂ ਸਾਹਿਬ ਜਾਣਿਆ ਜਾਂਦਾ ਹੈ ਜੀ। ਤੇ ਗੁਰੂ ਸਾਹਿਬ ਨੇ ਬਚਨ ਕੀਤੇ, ਜਿਹੜਾ ਮਾਈ ਭਾਈ ਇੱਥੇ ਸੱਚੇ ਦਿਲੋਂ ਮਨੋਂ ਤਨੋਂ ਮੱਥਾ ਟੇਕੇਗਾ, ਸੀਸ ਝੁਕਾਏਗਾ, ਉਸ ਦੀਆਂ ਆਸਾਂ ਮੁਰਾਦਾਂ ਸਾਰੀਆਂ ਪੂਰੀਆਂ ਹੋਣਗੀਆਂ। ਤੇ ਇਸ ਕਰਕੇ ਇੱਥੇ ਸਾਹਮਣੇ ਰੇਰੂ ਦਾ ਰੁੱਖ ਤੁਸੀਂ ਦੇਖ ਸਕਦੇ ਹੋ ਜੀ। ਇਹ ਪੁਰਾਤਨ ਰੇਰੂ ਦਾ ਦਰਖਤ ਹੈ, ਜਿਹੜਾ ਕਿ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇਣ ਹੈ ਜੀ। ਜਿਹੜੀ ਰੇਰੂ ਦੀ ਦਾਤਣ ਉਹਨਾਂ ਨੇ ਦੱਬੀ ਸੀ ਇੱਥੇ, ਉਸ ਤੋਂ ਬਾਅਦ ਇਹ ਵਿਸ਼ਾਲ ਦਰਖਤ ਬਣ ਗਿਆ। ਤੇ ਇਹ ਗੁਰਦੁਆਰਾ ਸਾਹਿਬ ਲੁਧਿਆਣਾ ਮੇਨ ਰੋਡ ਤੇ ਸਥਿਤ ਹੈ। ਜਦੋਂ ਲੁਧਿਆਣੇ ਸਾਈਡ ਤੋਂ ਇਸ ਤਰਫ ਨੂੰ ਆਈਏ ਆਪਾਂ ਸਾਹਨੇਵਾਲ ਵੱਲ ਨੂੰ, ਮੇਨ ਸੜਕ ਤੇ ਹੀ ਗੁਰਦੁਆਰਾ ਸਾਹਿਬ ਸਥਿਤ ਹੈ ਜੀ। ਤੇ ਗੁਰਦੁਆਰਾ ਸਾਹਿਬ ਵਿੱਚ ਬਹੁਤ ਵੱਡੀ ਖੁੱਲ੍ਹੀ ਡੁੱਲੀ ਪਾਰਕਿੰਗ ਹੈ ਜੀ। ਸਾਹਮਣੇ ਸੰਗਤਾਂ ਦੇ ਰਹਿਣ ਲਈ ਕਮਰੇ ਵੀ ਬਣੇ ਹੋਏ ਹਨ, ਦਫ਼ਤਰ, ਕਾਰ ਸੇਵਾ, ਤੇ ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਬਣਿਆ ਜੀ, ਸੜਕ ਦੇ ਉੱਤੇ ਹੀ ਬਣਿਆ ਹੈ। ਸਾਹਮਣੇ ਲੰਗਰ ਹਾਲ, ਅਨੰਦਪੁਰ ਸਾਹਨੇਵਾਲਾ, ਲੁਧਿਆਣਾ ਡਿਸਟ੍ਰਿਕਟ ਇਸ ਗੁਰਦੁਆਰਾ ਸਾਹਿਬ ਦਾ ਐਡਰੈਸ ਹੈ ਜੀ। ਹੁਣ ਪ੍ਰਸ਼ਾਦਾ ਪਾਣੀ ਛਕਦੇ ਹਾਂ। ਸਾਹਮਣੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਰੇਰੂ ਸਾਹਿਬ, ਪਾਤਸ਼ਾਹੀ ਦਸਵੀਂ, ਅਨੰਦਪੁਰ ਸਾਹਨੇਵਾਲ। ਤੇ ਸੰਗਤਾਂ ਇੱਥੇ ਭਾਰੀ ਮਾਤਰਾ 'ਚ ਸੇਵਾ ਕਰਦੀਆਂ ਰਹਿੰਦੀਆਂ ਹਨ। ਤੇ ਸਾਹਮਣੇ ਇੱਧਰ ਖੱਬੇ ਹੱਥ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਹੈ ਜੀ। ਤੇ ਆਹ ਸਾਹਮਣੇ ਮੇਨ ਐਂਟਰੀ ਗੇਟ ਵਾਲਾ ਆਪਣੀ ਡਿਉਢੀ ਸਾਹਿਬ।
ਤੇ ਇਹ ਸੀ ਜੀ ਗੁਰਦੁਆਰਾ ਰੇਰੂ ਸਾਹਿਬ, ਪਾਤਸ਼ਾਹੀ ਦਸਵੀਂ, ਅਨੰਦਪੁਰ ਸਾਹਨੇਵਾਲਾ। ਤੇ ਅੱਗੇ ਤੋਂ ਅਸੀਂ ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ, ਗੁਰਦੁਆਰਾ ਸਾਹਿਬ ਦਰਸ਼ਨ ਤੁਹਾਨੂੰ ਕਰਾਉਂਦੇ ਰਵਾਂਗੇ। ਤੇ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਤੇ ਆਹ ਗੁਰਦੁਆਰਾ ਸਾਹਿਬ ਦਾ ਬਾਹਰ ਦਾ ਦ੍ਰਿਸ਼, ਮੇਨ ਹਾਈਵੇ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਲੁਧਿਆਣੇ ਤੋਂ ਸਾਹਨੇਵਾਲ ਮੇਨ ਹਾਈਵੇ ਤੇ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਤੇ ਜਲਦੀ ਹੀ ਮਿਲਦੇ ਹਾਂ ਜੀ ਇੱਕ ਨਵੀਂ ਹੋਰ ਵੀਡੀਓ ਵਿੱਚ, ਨਵੇਂ ਗੁਰਦੁਆਰਾ ਸਾਹਿਬ ਵਿੱਚ। ਤੇ ਟਿਲ then bye bye, ਰੱਬ ਰਾਖਾ।